ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ LPA number 691 of 2020, State of Punjab versus Labh Singh Dhaliwal and others case ਦੀ, ਜੋ ਕਿ 25 ਸਾਲਾਂ ਦੀ ਸਰਵਿਸ ਉਪਰੰਤ ਪੂਰੇ ਪੈਨਸ਼ਨਰੀ ਬੈਨੀਫਿਟ ਦੇਣ ਸੰਬੰਧੀ ਹੈ, ਇਹਦੀ ਹੋਣ ਵਾਲੀ ਅਗਲੀ ਸੁਣਵਾਈ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬੀ ਦੇ ਹਰਮਨ ਪਿਆਰੇ ਮਰਹੂਮ ਕਵੀ ਸੁਰਜੀਤ ਪਾਤਰ ਦੀ ਇੱਕ ਗਜ਼ਲ ਦੀਆਂ ਅਦਾਲਤੀ ਕੇਸਾਂ ਸੰਬੰਧੀ ਦਿਲ ਨੂੰ ਟੁੰਬਣ ਵਾਲੀਆਂ ਕੁਝ ਸਤਰਾਂ ਹਨ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜ੍ਹੇ ਰਹਿਣਗੇ। ਕੁਝ ਇਸ ਤਰ੍ਹਾਂ ਦਾ ਹੀ ਵਰਤਾਰਾ ਪੰਜਾਬ ਸਰਕਾਰ ਦੇ ਪੈਨਸ਼ਨਰਾਂ ਨੂੰ ਵੀ ਇਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਦੋਂ ਉਹਨਾਂ ਦੀਆਂ ਹੱਕੀ ਮੰਗਾਂ ਸਰਕਾਰ ਦੁਆਰਾ ਪੂਰੀਆਂ ਨਾ ਕੀਤੇ ਜਾਣ ਕਰਕੇ ਉਹਨਾਂ ਨੂੰ ਕੋਰਟਾਂ ਦਾ ਦਰਵਾਜ਼ਾ ਖੜਕਾਉਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਫਿਰ ਉਹਨਾਂ ਨੂੰ ਲੰਬੇ ਅਦਾਲਤੀ ਪ੍ਰੋਸੈਸ ਤੇ ਤਾਰੀਖ ਤੇ ਤਾਰੀਖ ਦਿੱਤੇ ਜਾਣ ਕਾਰਨ ਇਨਸਾਫ ਪ੍ਰਾਪਤ ਕਰਨ ਲਈ ਲੰਬਾ ਇੰਤਜ਼ਾਰ ਕਰਨਾ ਪੈਂਦਾ ਹੈ। ਭਾਵੇਂ ਪੈਨਸ਼ਨਰਾਂ ਨੂੰ 2.59 ਦਾ ਗੁਣਾਂਕ ਨਾਲ ਛੇਵੇਂ ਤਨਖਾਹ ਕਮਿਸ਼ਨ ਸੰਬੰਧੀ ਪੈਨਸ਼ਨ ਸੋਧਨ ਜਾਂ ਫਿਰ 119% ਡੀਏ ਕੰਸੀਡਰ ਕਰਦੇ ਹੋਏ 15% ਦਾ ਲਾਭ ਲੈਣ ਲਈ ਵੀ ਅਦਾਲਤੀ ਕੇਸ ਕਰਨੇ ਪਏ ਤੇ ਇਹਨਾਂ ਕੋਰਟ ਕੇਸਾਂ ਵਿੱਚ ਜਿੱਤ ਹੋਣ ਦੇ ਬਾਵਜੂਦ ਵੀ ਟਿਲ ਡੇਟ ਫੈਸਲਿਆਂ ਨੂੰ ਲਾਗੂ ਨਹੀਂ ਕੀਤਾ ਗਿਆ, ਸਗੋਂ ਹੋਰ-ਹੋਰ ਕਾਨੂੰਨੀ ਦਾਅ ਪੇਚ ਵਰਤ ਕੇ ਇਹਨਾਂ ਕੇਸਾਂ ਨੂੰ ਲਟਕਾ ਕੇ ਪੈਨਸ਼ਨਰਾਂ ਲਈ ਇੱਕ ਭੰਬਲ ਭੂਸਾ ਪੈਦਾ ਕੀਤਾ ਹੋਇਆ ਹੈ, ਜਿਸ ਨਾਲ ਉਹਨਾਂ ਨੂੰ ਭਾਰੀ ਆਰਥਿਕ ਨੁਕਸਾਨ ਤੇ ਮਾਨਸਿਕ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸੇ ਤਰ੍ਹਾਂ ਦਾ ਹੀ ਇੱਕ ਹੋਰ ਕੇਸ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਲੰਬੇ ਸਮੇਂ ਤੋਂ ਲਟਕਿਆ ਹੋਇਆ ਹੈ। ਇਹ ਕੇਸ ਮੁੱਢਲੇ ਤੌਰ ਤੇ CWP number 7239 of 2015 high court ਵਿੱਚ ਲਗਾਇਆ ਗਿਆ ਸੀ। ਭਾਵੇਂ ਸਰਕਾਰ ਨੇ 1/12/2011 ਤੋਂ ਬਾਅਦ ਰਿਟਾਇਰ ਹੋਣ ਵਾਲੇ ਪੈਨਸ਼ਨਰਾਂ ਨੂੰ 25 ਸਾਲਾਂ ਦੀ ਸੇਵਾ ਉਪਰੰਤ ਫੁੱਲ ਪੈਨਸ਼ਨਰੀ ਬੈਨੀਫਿਟ ਦਿੱਤੇ ਜਾਣ ਦਾ ਪੱਤਰ ਜਾਰੀ ਕਰ ਦਿੱਤਾ ਸੀ, ਪਰੰਤੂ 2011 ਤੋਂ ਪਹਿਲਾਂ ਰਿਟਾਇਰ ਹੋਏ ਪੈਨਸ਼ਨਰਾਂ ਨੂੰ ਇਸ ਬੈਨੀਫਿਟ ਤੋਂ ਵਾਂਝਿਆਂ ਰੱਖਿਆ ਗਿਆ ਹੈ, ਜਿਸ ਕਰਕੇ ਇਸ ਮਿਤੀ ਤੋਂ ਪਹਿਲਾਂ ਰਿਟਾਇਰ ਹੋਣ ਵਾਲੇ ਪੈਨਸ਼ਨਰਾਂ ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ ਲਈ ਮਜਬੂਰ ਹੋਣਾ ਪਿਆ ਸੀ। ਭਾਵੇਂ ਕਈ ਸੁਣਵਾਈਆਂ ਹੋਣ ਤੋਂ ਬਾਅਦ ਫੈਸਲਾ ਪੈਨਸ਼ਨਰਾਂ ਦੇ ਹੱਕ ਵਿੱਚ ਆਇਆ ਸੀ, ਪਰੰਤੂ ਸਰਕਾਰ ਨੇ ਮਾਨਯੋਗ ਹਾਈ ਕੋਰਟ ਦੇ ਫੈਸਲੇ ਨੂੰ ਲਾਗੂ ਕਰਨ ਦੀ ਬਜਾਏ ਇੱਕ LPA number 691 of 2020 double bench ਤੇ ਲਗਾ ਕੇ ਇਸ ਫੈਸਲੇ ਨੂੰ ਲਾਗੂ ਨਾ ਕਰਕੇ ਲੰਬੇ ਅਦਾਲਤੀ ਘੁੰਮਣ ਘੇਰ ਵਿੱਚ ਉਲਝਾ ਦਿੱਤਾ ਸੀ। ਇਸ LPA ਦੀਆਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਕਈ ਸੁਣਵਾਈਆਂ ਹੋ ਚੁੱਕੀਆਂ ਹਨ। ਇਸ ਦੀ ਪਿਛਲੀ ਸੁਣਵਾਈ ਮਿਤੀ 10/3/2025 ਨੂੰ ਇਸੇ ਕੋਰਟ ਵਿੱਚ ਹੋਈ ਸੀ, ਜਿਸ ਵਿੱਚ ਇਸ ਕੇਸ ਦਾ ਕੋਈ ਫਾਈਨਲ ਫੈਸਲਾ ਆਉਣ ਦੀ ਪ੍ਰਬਲ ਸੰਭਾਵਨਾ ਪ੍ਰਗਟ ਕੀਤੀ ਜਾ ਰਹੀ ਸੀ, ਪਰੰਤੂ ਜੱਜ ਸਾਹਿਬਾਨ ਵੱਲੋਂ Next Hearing ਲਈ ਇੱਕ ਹੋਰ ਮਿਤੀ 24/3/2025 ਪਾ ਦਿੱਤੀ ਗਈ ਸੀ। ਹੁਣ ਇਸ ਕੇਸ ਦੀ ਸੁਣਵਾਈ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਮਿਤੀ 24/3/2025 ਨੂੰ ਮਿਸਟਰ ਜਸਟਿਸ ਸੁਰੇਸ਼ਵਰ ਠੱਕਰ ਤੇ ਮਿਸਟਰ ਜਸਟਿਸ ਵਿਕਾਸ ਸੂਰੀ ਦੇ ਡਬਲ ਬੈਂਚ ਤੇ ਕੋਰਟ ਰੂਮ ਨੰਬਰ 6 ਵਿੱਚ ਸੀਰੀਅਲ ਨੰਬਰ 113 ਤੇ ਕੀਤੀ ਜਾਵੇਗੀ। ਹੁਣ ਉਮੀਦ ਤਾਂ ਇਹ ਕੀਤੀ ਜਾ ਰਹੀ ਹੈ ਕਿ ਲੰਬੇ ਸਮੇਂ ਤੋਂ ਪੈਂਡਿੰਗ ਇਸ ਕੇਸ ਦਾ ਕੋਈ ਫਾਈਨਲ ਡਿਸੀਜਨ ਇਸ ਸੁਣਵਾਈ ਦੌਰਾਨ ਦੇ ਦਿੱਤਾ ਜਾਵੇਗਾ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਕੀ ਮਿਤੀ 24/3/2025 ਨੂੰ ਹੋਣ ਵਾਲੀ Next Hearing ਦੌਰਾਨ ਫਾਈਨਲ ਫੈਸਲਾ ਆਉਂਦਾ ਹੈ। ਜੇਕਰ ਫਾਈਨਲ ਫੈਸਲਾ ਆਉਂਦਾ ਹੈ ਤਾਂ ਫਿਰ ਇਹ ਪੈਨਸ਼ਨਰ ਦੇ ਹੱਕ ਵਿੱਚ ਆਉਂਦਾ ਹੈ। ਵੈਸੇ ਤਵੱਕੋ ਤਾਂ ਇਹੀ ਕੀਤੀ ਜਾ ਰਹੀ ਹੈ ਕਿ ਫੈਸਲਾ ਪੈਨਸ਼ਨਰਸ ਦੇ ਹੱਕ ਵਿੱਚ ਹੀ ਆਵੇਗਾ, ਪਰੰਤੂ ਸਭ ਨੂੰ ਪਤਾ ਹੀ ਹੈ ਕਿ ਅਦਾਲਤੀ ਫੈਸਲਿਆਂ ਬਾਰੇ 100% ਸ਼ੋਰਟੀ ਨਾਲ ਕੋਈ ਵੀ ਪ੍ਰੈਡਿਕਸ਼ਨ ਨਹੀਂ ਕੀਤੀ ਜਾ ਸਕਦੀ। Let us hope for the best and good wishes to all the pensioners. ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।